ਫਿਰ ਉਧਰੋਂ ਮੈਨੂੰ ਕਹਿੰਦਾ ਬਾਹਰ ਨਿਕਲ ਇੱਧਰ।
ਤੁਹਾਨੂੰ ਗਾਲਾਂ ਕੱਢੀਆਂ?
ਹਾਂਜੀ, ਕਹਿੰਦਾ ਇੱਧਰ ਜਿਹੜੀ ਵੀ ਇੱਧਰ ਲਾਉਂਦੇ ਆ ਵੀ ਉੱਧਰ ਲਾ ਦਿੰਦੇ ਆ ਪਾਣੀ ਕਰਕੇ। ਤੇ ਇਹਨਾਂ ਨੇ ਹੱਥੋਂ ਪਾਈ ਕੀਤੀ, ਇਸ ਲਈ ਕਹਿਣ ਦੇ ਬਾਵਜੂਦ ਕਿ ਵੀ ਆਪਾਂ ਇੱਧਰ ਨਹੀਂ ਲਾਉਣ ਦੇਣੀ ਕਿਸੇ ਨੂੰ ਚੀਜ਼। ਸਾਰੇ ਸੀਗੇ ਉਸ ਮੌਜੂਦ ਹੀ ਉਸ ਜਗ੍ਹਾ ਤੇ।
ਉਹ ਉਸ ਘਰ 'ਚ ਕੋਈ ਮਹਿਲਾ ਨਹੀਂ ਹੈ?
ਮਹਿਲਾ ਹੈਗੀ।
ਕੌਣ ਨੇ ਉਹ?
ਉਹ ਆਪ ਹੀ ਹੈਗੀ ਅਮਨਦੀਪ ਕੌਰ।
ਅੱਛਾ, ਇਹ ਅਮਨਦੀਪ ਕੌਰ ਇੱਕ ਮਹਿਲਾ ਨੇ ਸ਼ਬਦ ਵਰਤੇ ਤੁਹਾਨੂੰ ਜਾਂ ਉਸ ਬੰਦੇ ਨੇ ਗਾਲਾਂ ਕੱਢੀਆਂ ਤੁਹਾਨੂੰ?
ਬੰਦੇ ਨੇ ਗਾਲਾਂ ਕੱਢੀਆਂ, ਨਾਲ ਆਪ ਵੀ ਕੱਢੀਆਂ ਉਹਨੇ।
ਚਲੋ ਤੁਸੀਂ ਮਿਲ ਵੱਟ ਕੇ ਰਵੋਗੇ ਤੇ ਕੋਈ ਗੱਲ ਨਹੀਂ, ਤੁਸੀਂ ਵੀ ਛੱਡ ਦੇਣੀ, ਮਾਲਕ ਸਰਕਾਰ ਨਹੀਂ ਰਹਿ ਜਾਣਾ। ਅਸੀਂ ਤੇ ਇਹ ਕਹਿੰਦੇ ਲੜਾਈ ਕਰਨ ਦੀ ਤੇ ਕੋਈ ਲੋੜ ਨਹੀਂ।
ਉਹ ਕਹਿੰਦਾ ਮੋਟਰਸਾਈਕਲ ਪਿੱਛੇ ਕਰੋ ਆਪਣਾ, ਮੈਂ ਗੱਡੀ ਖਿਲਾਰਨੀ।
ਤੁਹਾਡੇ ਘਰੇ ਆਇਆ?
ਹਾਂਜੀ।
ਅੱਛਾ।
ਉਹ ਕਹਿੰਦਾ ਇੱਥੋਂ ਮੋਟਰਸਾਈਕਲ ਪਿੱਛੇ ਕਰੋ, ਮੈਂ ਗੱਡੀ ਖਿਲਾਰਨੀ ਆ, ਇੱਥੋਂ ਚੱਕੋ ਨਹੀਂ ਤੇ ਮੈਂ ਜਲੂਸ ਕੱਢਣਾ ਤੁਹਾਡਾ। ਤੇ ਸਰ ਤੁਸੀਂ ਦੱਸੋ ਮੈਂ ਕੀ ਬਦਮਾਸ਼ਗਿਰੀ ਕਰਦੀ? ਮੇਰੇ ਤੇ ਐਲੀਗੇਸ਼ਨ ਲਾਏ ਗਏ ਆ ਕਿ ਤੂੰ ਗਲਤ ਆ। ਮੈਨੂੰ ਸਾਬਿਤ ਕਰਕੇ ਦਿਖਾਉਣ ਮੈਂ ਕਿਤੇ ਨਾ ਗਲਤ ਆ।
ਅੱਛਾ, ਉਹ ਕਿਸ ਡਿਪਾਰਟਮੈਂਟ 'ਚ ਜੌਬ ਕਰਦੇ ਹੈ?
ਉਹ ਕਾਰਪੋਰੇਸ਼ਨ 'ਚ ਕਰਦੇ ਆ।
ਕਾਰਪੋਰੇਸ਼ਨ 'ਚ ਨੇ।
ਹਾਂਜੀ, ਮਾਤਾ ਰਾਣੀ ਚੌਂਕ ਲੱਗਿਆ ਹੋਇਆ ਉਹਦਾ ਹਸਬੈਂਡ, ਟਰੱਕ ਚਲਾਉਂਦਾ, ਟਰੱਕ ਡਰਾਈਵਰ ਆ।
ਉਹਨਾਂ ਕੋਲ ਪਾਰਕਿੰਗ ਹੈਗੀ ਹੈ ਜੀ?
ਹਾਂਜੀ ਸਰ, ਹੈਗੀ ਆ।
ਕਿੰਨੀ ਕੁ ਪਾਰਕਿੰਗ ਹੈਗੀ ਹੈ? ਗੱਡੀ ਲੱਗ ਸਕਦੀ ਹੈ ਆਰਾਮ?
ਦੋ ਗੱਡੀਆਂ ਦੀ ਹੈਗੀ, ਦੋ ਗੱਡੀਆਂ ਆਰਾਮ ਨਾਲ ਲੱਗ ਜਾਂਦੀਆਂ।
ਦੋ ਗੱਡੀਆਂ ਆਰਾਮ ਨਾਲ।
ਹਾਂਜੀ।
ਲੁਧਿਆਣੇ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਹਰ ਰੋਜ਼ ਕਿਤੇ ਨਾ ਕਿਤੇ ਲੜਾਈ ਝਗੜੇ ਦੀਆਂ ਖਬਰਾਂ ਆਮ ਹੀ ਨਸ਼ਰ ਹੁੰਦੀਆਂ ਰਹਿੰਦੀਆਂ ਨੇ, ਪਰ ਤੁਸੀਂ ਇਹ ਜਿਹੜੀ ਖਬਰ ਦੇਖ ਰਹੇ ਹੋ, ਇਹਦੇ ਵਿੱਚ ਬੇਹੱਦ ਹੀ ਇੱਕ ਚੌਂਕਾਉਣ ਵਾਲੀ ਗੱਲ ਹੈ ਕਿ ਹੁਣ ਜਿਹੜੇ ਮਾਮਲਿਆਂ ਨੂੰ ਸੁਲਝਾਉਣ ਵਾਲੇ ਨੇ ਜਾਂ ਜਿਹੜੇ ਰਿਪੋਰਟਾਂ ਲਿਖਣ ਵਾਲੇ ਨੇ, ਉਹ ਖੁਦ ਹੀ ਹੁਣ ਇਸ ਪਾਰਕਿੰਗ ਦੀ ਲੜਾਈ ਨੂੰ ਲੈ ਕੇ ਆਪਣੀ ਰਿਪੋਰਟ ਦਿੰਦੇ ਹੋਏ ਨਜ਼ਰ ਆ ਰਹੇ ਨੇ। ਮਾਮਲਾ ਡਿਵੀਜ਼ਨ ਨੰਬਰ 5 ਦੇ ਪਿੱਛੇ ਮੌਜੂਦ ਪੁਲਿਸ ਲਾਈਨ ਦਾ ਹੈ, ਜਿੱਥੇ ਪੁਲਿਸ ਕੁਆਟਰ ਬਣੇ ਹੋਏ ਨੇ। ਪਹਿਲਾਂ ਤੁਸੀਂ ਇਹ ਦੇਖ ਲਓ ਕਿ ਇੱਥੇ ਪੁਲਿਸ ਕੁਆਟਰ ਬਣੇ ਹੋਏ ਨੇ, ਸਰਕਾਰੀ ਕੁਆਟਰ ਨੇ ਔਰ ਇਹ ਸਾਰੇ ਪੁਲਿਸ ਡਿਪਾਰਟਮੈਂਟ ਵੱਲੋਂ ਅਲਾਟ ਕੀਤੇ ਗਏ ਹੋਏ ਪਲਾਟ ਨੇ, ਕੁਆਟਰ ਨੇ, ਜਿਨ੍ਹਾਂ ਦੇ ਵਿੱਚ ਤਕਰੀਬਨ ਸਾਰੇ ਹੀ ਸਰਕਾਰੀ ਮੁਲਾਜ਼ਮ ਜਾਂ ਕਹੀਏ ਪੁਲਿਸ ਡਿਪਾਰਟਮੈਂਟ ਨਾਲ ਸੰਬੰਧਿਤ ਜਿਹੜੇ ਕਰਮਚਾਰੀ ਨੇ, ਉਹ ਇੱਥੇ ਰਹਿੰਦੇ ਨੇ। ਔਰ ਇਹਨਾਂ ਨੂੰ ਕੱਲ ਇੱਕ ਦਿੱਕਤ ਆਉਂਦੀ ਹੈ, ਦਿੱਕਤ ਕਵਾਂ ਜਾਂ ਫਿਰ ਇਹਨੂੰ ਲੜਾਈ ਝਗੜਾ, ਕਿ ਜਿਹੜੀ ਮਹਿਲਾ ਨੇ ਇਹ ਆਰੋਪ ਲਗਾ ਰਹੇ ਨੇ ਕਿ ਇਹਨਾਂ ਦੇ ਘਰ ਦੇ ਬੈਕ ਸਾਈਡ ਦੇ ਉੱਤੇ ਮੌਜੂਦ ਇੱਕ ਸਰਕਾਰੀ ਕਰਮਚਾਰੀ ਜਿਹੜਾ ਹੈਗਾ, ਉਹ ਇਹਨਾਂ ਨੂੰ ਪਾਰਕਿੰਗ ਦੇ ਲਈ ਤੰਗ ਕਰਦਾ, ਕੁੱਟਮਾਰ ਕਰਦਾ, ਧਮਕੀਆਂ ਦਿੰਦਾ ਹੈ। ਜਾਣ ਲੈਂਦੇ ਹਾਂ ਕਿ ਆਖਰ ਕੀ ਗੱਲਬਾਤ ਹੈਗੀ ਹੈ ਔਰ ਕਿਉਂ ਇੰਨਾ ਜ਼ਿਆਦਾ ਝਗੜਾ ਹੋਇਆ। ਕੀ ਨਾਮ ਹੈ ਜੀ ਤੁਹਾਡਾ?
ਆਰਤੀ।
ਕਿੱਥੇ ਰਹਿੰਦੇ ਹੋ ਤੁਸੀਂ?
5 number division.
ਅੱਛਾ, ਤੁਹਾਡੇ ਹਸਬੰਡ ਕੀ ਕਰਦੇ?
ਪੰਜਾਬ ਪੁਲਿਸ 'ਚ।
ਪੰਜਾਬ ਪੁਲਿਸ ਨੇ। ਕੀ ਕੱਲ ਕੀ ਅਜਿਹਾ ਮਾਮਲਾ ਹੋ ਗਿਆ ਕਿ ਤੁਹਾਡਾ ਲੜਾਈ ਝਗੜਾ ਹੋਇਆ? ਕਿਸ ਤਰ੍ਹਾਂ ਇਹ ਗੱਲਬਾਤ ਹੋਈ ਹੈ ਸਾਰੀ?
ਸਰ, ਸਾਡੇ ਨਾ ਪਿੱਛੇ ਜਗ੍ਹਾ ਵਾ, ਗੇਟ ਲੱਗਦਾ ਵਾ, ਉੱਥੇ ਮਤਲਬ ਵਹੀਕਲ ਖਿਲਾਰਿਆ ਹੋਇਆ ਸੀ। ਇੱਧਰ ਪਾਣੀ ਬਹੁਤ ਭਰ ਜਾਂਦਾ, ਇਸ ਲਈ ਅਸੀਂ ਉੱਧਰ ਲਾਤਾ। ਜਿਹੜੇ ਵੀ ਇੱਧਰ ਲਾਉਂਦੇ ਆ ਵੀ ਉੱਧਰ ਲਾ ਦਿੰਦੇ ਆ ਪਾਣੀ ਕਰਕੇ। ਤੇ ਇਹਨਾਂ ਨੇ ਹੱਥੋਂ ਪਾਈ ਕੀਤੀ, ਇਸ ਲਈ ਕਹਿਣ ਦੇ ਬਾਵਜੂਦ ਕਿ ਵੀ ਆਪਾਂ ਇੱਧਰ ਨਹੀਂ ਲਾਉਣ ਦੇਣੀ ਕਿਸੇ ਨੂੰ ਚੀਜ਼। ਬਸ ਇਸੇ ਗੱਲ ਤੋਂ ਮੇਰੇ ਹਸਬੰਡ ਗਏ ਆ ਉਹਨਾਂ ਨੂੰ ਕਹਿਣ ਵੀ ਭਾਜੀ ਇੱਧਰ ਸਾਡੀ ਜਗ੍ਹਾ ਬਣਦੀ ਵੀ ਤੁਸੀਂ ਆਪਣੇ ਲਾ ਲਓ। ਇਹ ਇਹਨਾਂ ਨੇ ਉੱਧਰੋਂ ਇੱਧਰ ਪਹਿਲੇ ਇੱਧਰੋਂ ਕਹਿਣ ਆਏ ਆ, ਗਾਲੀ ਗਲੋਚ ਕੀਤੀ ਇੱਧਰ, ਫਿਰ ਉੱਧਰ ਜਾ ਕੇ ਤੇ ਇਹਨਾਂ ਦੇ ਹੱਥੀ ਪੈ ਗਏ ਆ। ਫਿਰ ਉੱਧਰੋਂ ਮੈਨੂੰ ਕਹਿੰਦੇ ਬਾਹਰ ਨਿਕਲ ਇੱਧਰ।
ਤੁਹਾਨੂੰ ਗਾਲਾਂ ਕੱਢੀਆਂ? ਇਹ ਇੱਦਾਂ ਬਕਵਾਸ, ਇਹ ਕੋਈ ਕਿੱਦਾਂ ਸਰਕਾਰੀ ਕਰਮਚਾਰੀ ਜਿਹੜਾ ਇੰਨੀ ਗੰਦੀ ਲੈਂਗੁਏਜ ਬੋਲ ਸਕਦਾ, ਉਹ ਵੀ ਇੱਕ ਮਹਿਲਾ ਨੂੰ?
ਹਾਂਜੀ, ਫਿਰ ਮੇਰੇ ਹਸਬੰਡ ਦੇ ਹੱਥੀ ਪਏ ਆ, ਫਿਰ ਉੱਧਰ ਆ ਕੇ ਮੇਰੀ ਕੁੱਟ ਕਟੱਪਿਆ ਕੀਤਾ ਇਹਨਾਂ ਨੇ। ਫਿਰ ਉੱਧਰੋਂ ਮੇਰੇ ਸ਼ੋਲਡਰ ਤੋਂ ਫੜ ਕੇ ਕਹਿੰਦੇ ਇਹ ਤੇ
ਨਹੀਂ, ਇਹ ਸਾਰਾ
ਇਹ ਅਮਨ ਸਿੰਘ ਦੇ ਵੱਲੋਂ ਕਹੇ ਹੋਏ ਬੋਲ ਆ।
ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਜਿਨ੍ਹਾਂ ਨੇ ਇਹ ਸ਼ਬਦ ਬੋਲੇ?
ਜੁਆਇੰਟ ਫੈਮਿਲੀ ਆ ਉਹਨਾਂ, ਦਿਓਰ ਆ ਉਹਨਾਂ ਦਾ, ਫੁੱਫੜ ਵਗੈਰਾ, ਸਹੁਰਾ ਵਗੈਰਾ ਸਾਰੇ ਸੀਗੇ, ਉਸ ਮੌਜੂਦ ਹੀ ਉਸ ਜਗ੍ਹਾ ਤੇ।
ਕੌਣ-ਕੌਣ ਹੈ ਉਹਨਾਂ ਦੇ ਪਰਿਵਾਰ? ਉਹ ਉਸ ਘਰ 'ਚ ਕੋਈ ਮਹਿਲਾ ਨਹੀਂ ਹੈ?
ਮਹਿਲਾ ਹੈਗੀ।
ਕੌਣ ਨੇ ਉਹ?
ਉਹ ਆਪ ਹੀ ਹੈਗੀ ਅਮਨਦੀਪ ਕੌਰ।
ਅੱਛਾ, ਇਹ ਅਮਨਦੀਪ ਕੌਰ ਇੱਕ ਮਹਿਲਾ ਨੇ ਸ਼ਬਦ ਵਰਤੇ ਤੁਹਾਨੂੰ ਜਾਂ ਉਸ ਬੰਦੇ ਨੇ ਗਾਲਾਂ ਕੱਢੀਆਂ ਤੁਹਾਨੂੰ?
ਬੰਦੇ ਨੇ ਗਾਲਾਂ ਕੱਢੀਆਂ, ਨਾਲ ਆਪ ਵੀ ਕੱਢੀਆਂ ਉਹਨੇ, ਦੋਨਾਂ ਜੀਆਂ ਨੇ ਕੱਢੀਆਂ, ਗਾਲੀ ਗਲੋਚ ਕੀਤੀ ਉਹਨਾਂ ਨੇ।
ਅੱਛਾ, ਲੇਡੀਜ਼ ਨੇ ਵੀ ਔਰ ਜੈਂਟਸ ਨੇ ਵੀ।
ਹਾਂਜੀ, ਮੇਰੇ ਹੱਥੀ ਪਏ ਆ ਗਏ।
ਤੇ ਉਸ ਵਕਤ ਤੁਹਾਡੇ ਨਾਲ ਕੌਣ-ਕੌਣ ਸੀਗਾ?
ਮੇਰੇ ਹਸਬੰਡ ਤੇ ਮੈਂ ਹੀ ਇਕੱਲੇ।
ਤੇ ਉਹਨਾਂ ਦੇ ਨਾਲ?
ਉਹਦੇ ਨਾਲ ਬਹੁਤ ਸੀਗਾ, ਸਾਰੀ ਕਲੋਨੀ ਖੜੀ ਹੋਈ ਸੀ।
ਕਾਰਨ ਕੀ ਹੋਇਆ, ਲੜਾਈ ਕਿਉਂ ਹੋ ਗਈ?
ਕਾਰਨ ਸਿਰਫ ਵਹੀਕਲ ਤੋਂ ਕਿ ਕਿਉਂ ਇੱਥੇ ਖਿਲਾਰੇ ਆ, ਇਹ ਸਾਡੀ ਜਗ੍ਹਾ ਵਾ, ਜਦ ਕਿ ਸਰ ਉਹ ਸਾਡੀ ਜਗ੍ਹਾ ਵਾ, ਅਸੀਂ ਰੈਂਟ ਦਿੰਨੇ ਆ। ਇਹ ਕਹਿੰਦੇ ਉਹ ਸਾਡੀ ਆ, ਤੁਸੀਂ ਆਪਣੇ ਅੰਦਰ ਖਿਲਾਰੋ। ਅਸੀਂ ਕਿਸੇ ਨੇ ਖਿਲਾਰੀਆਂ, ਇੱਧਰੋਂ ਪਾਣੀ ਖੜ ਜਾਂਦਾ ਇਸ ਲਈ ਖਿਲਾਰੀਆਂ। ਇਹ ਆ ਕੇ ਬੋਲਣ ਲੱਗ ਗਏ ਸਾਨੂੰ ਕਿ ਇੱਥੇ ਨਹੀਂ ਖਿਲਾਰਨੀਆਂ, ਇਹ ਸਾਡੀ ਜਗ੍ਹਾ। ਇਹ ਗਾਲੀ ਗਲੋਚ ਕਰਨ ਲੱਗ ਗਏ ਦੋਨੇ ਜੀ।
ਅੱਛਾ, ਥੋੜਾ ਜਿਹਾ ਡਿਟੇਲ ਚ ਅਗਰ ਦੱਸੋਗੇ ਕਿ ਤੁਸੀਂ ਪਹਿਲਾਂ ਆਪਣੇ ਘਰ ਦੇ ਬਾਹਰ ਕਾਰ ਲਗਾਈ ਜਾਂ ਗੱਡੀ ਲਗਾਈ, ਕਿਹੜੀ?
ਹਾਂਜੀ, ਮੋਟਰਸਾਈਕਲ ਖੜਾ ਸੀ ਸਾਡਾ।
ਅੱਛਾ, ਤੁਹਾਡਾ ਮੋਟਰਸਾਈਕਲ ਖੜਾ ਸੀ, ਤੇ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਚਲੋ ਵੀ ਭਾਜੀ ਇਹ ਸਾਡੀ ਜਗ੍ਹਾ ਵਾ। ਇਹਨਾਂ ਨੇ ਕਿਹਾ ਵੀ ਨਹੀਂ, ਇੱਥੇ ਅਸੀਂ ਲਾਵਾਂਗੇ, ਇੱਥੋਂ ਚੱਕ ਨੇ ਤੇਰਾ ਤਾਂ ਜਲੂਸ ਕੱਢਾਂਗੇ। ਇਹ ਉੱਧਰ ਚਲੇ ਗਏ, ਇਹਨਾਂ ਨੇ ਇਹ ਹੱਥੀ ਪੈ ਗਿਆ ਅਮਨਦੀਪ ਕੌਰ, ਅਮਨ ਸਿੰਘ।
ਤੇ ਇਹ ਜਦੋਂ ਸੀਸੀਟੀਵੀ ਫੁਟੇਜ ਦੇਖ ਰਹੇ ਆ ਕਿ ਇੱਕ ਸ਼ਖਸ ਤੁਹਾਡੇ ਘਰੇ ਆਉਂਦਾ ਹੈ, ਤੁਹਾਨੂੰ ਬਾਹਰ ਆਵਾਜ਼ ਮਾਰਦਾ, ਉਹ ਕੀ ਕਿੱਦਾਂ ਸ਼ੁਰੂ ਹੋਈ ਇਹ ਸਾਰੀ ਲੜਾਈ?
ਉਹ ਕਹਿੰਦਾ ਮੋਟਰਸਾਈਕਲ ਪਿੱਛੇ ਕਰੋ ਆਪਣਾ, ਮੈਂ ਗੱਡੀ ਖਿਲਾਰਨੀ।
ਤੁਹਾਡੇ ਘਰੇ ਆਇਆ?
ਹਾਂਜੀ।
ਅੱਛਾ,
ਉਹ ਕਹਿੰਦਾ ਇੱਥੋਂ ਮੋਟਰਸਾਈਕਲ ਪਿੱਛੇ ਕਰੋ, ਮੈਂ ਗੱਡੀ ਖਿਲਾਰਨੀ ਆ, ਇੱਥੋਂ ਚੱਕੋ ਨਹੀਂ ਤੇ ਮੈਂ ਜਲੂਸ ਕੱਢਣਾ ਤੁਹਾਡਾ।
ਇਹ ਪਹਿਲੀ ਵਾਰ ਇਦਾਂ ਹੋਇਆ ਜਾਂ ਅੱਗੇ ਵੀ ਕਈ ਵਾਰ ਹੋਇਆ?
ਨਹੀਂ, ਫਸਟ ਟਾਈਮ ਹੋਇਆ।
ਪਹਿਲਾਂ ਕਦੀ ਨਹੀਂ ਉਹਨੇ ਕਿਹਾ ਵੀ ਇੱਧਰ?
ਨਹੀਂ, ਪਹਿਲੇ ਨਹੀਂ ਕਦੀ ਗਿਆ, ਫਸਟ ਟਾਈਮ। ਇਹ ਹਰ ਇੱਕ ਦੇ ਨਾਲ ਪੰਗੇ ਲੈਂਦੇ ਜਿਹੜਾ ਕੋਈ ਚੀਜ਼ ਖਿਲਾਰਦਾ।
ਅੱਛਾ, ਯਾਨੀ ਕਿ ਉੱਥੇ ਹੋਰ ਜਿਹੜੇ ਆਂਢੀ ਗੁਆਂਢੀ ਉਹਨਾਂ ਨੂੰ ਵੀ ਨਹੀਂ ਖੜਾਉਣ ਦਿੰਦੇ?
ਹਾਂ, ਬਿਲਕੁਲ ਵੀ ਨਹੀਂ ਖਿਲਾਰਨ ਦਿੰਦੇ।
ਕੀ ਉਹਨਾਂ ਨੂੰ ਵੀ ਇਦਾਂ ਹੀ ਤੰਗ?
ਹਾਂਜੀ, ਉਹਨਾਂ ਨੂੰ ਵੀ ਇੱਦਾਂ ਹੀ ਕਰਦੇ ਤੰਗ ਪਰੇਸ਼ਾਨ।
ਅੱਛਾ, ਤੁਹਾਡੇ ਨਾਲ ਜਦੋਂ ਗਾਲੀ ਗਲੋਚ ਕੀਤੀ ਤੇ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਵੀਰਾ ਜੀ, ਤੁਸੀਂ ਖੁਦ ਹੈ ਨਾ ਪੁਲਿਸ ਦੇ ਵਿੱਚੋਂ, ਇਦਾਂ ਦੀ ਭਾਸ਼ਾ ਕਿਉਂ ਵਰਤ ਰਹੇ ਹੋ?
ਉਹ ਉਹਨਾਂ ਨੇ ਨਹੀਂ ਸੁਣੀ। ਇਹ ਕਹਿੰਦੇ ਵੀ ਅਸੀਂ ਕਰਨਾ, ਤੂੰ ਬਦਮਾਸ਼ੀਆਂ ਕਰਦੀ ਇੱਥੇ, ਵੀ ਬਦਮਾਸ਼ਗਿਰੀ ਆ ਇੱਥੇ। ਤੇ ਸਰ ਤੁਸੀਂ ਦੱਸੋ ਮੈਂ ਕੀ ਬਦਮਾਸ਼ਗਿਰੀ ਕਰਦੀ? ਮੇਰੇ ਤੇ ਐਲੀਗੇਸ਼ਨ ਲਾਏ ਗਏ ਆ ਕਿ ਤੂੰ ਗਲਤ ਆ। ਮੈਨੂੰ ਸਾਬਿਤ ਕਰਕੇ ਦਿਖਾਉਣ ਮੈਂ ਕਿਤੇ ਨਾ ਗਲਤ ਆ।
ਅੱਛਾ, ਤੇ ਤੁਹਾਡੇ ਹਸਬੈਂਡ ਨੂੰ ਤੁਸੀਂ ਦੱਸੀ ਸਾਰੀ ਗੱਲਬਾਤ, ਉਹਨਾਂ ਨੇ ਫਿਰ ਕਿਹਾ ਨਹੀਂ ਜਾਂ ਕਿ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਸਰ ਉਹ ਸਿੱਧਾ ਹੀ ਹੱਥੀ ਪੈ ਗਏ ਆ ਕੇ ਮੇਰੇ ਹਸਬੈਂਡ ਦੇ ਔਰ ਮੇਰੇ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਉਹ ਸਿੱਧਾ ਹੱਥੀ ਪੈ ਗਏ ਆ ਕੇ।
ਅੱਛਾ, ਗਾਲੀ ਗਲੋਚ ਪਹਿਲਾਂ ਬੰਦੇ ਵੱਲੋਂ ਸ਼ੁਰੂ ਕੀਤੀ ਗਈ ਸੀ ਜਾਂ ਮਹਿਲਾ ਵੱਲੋਂ?
ਸਾਡੇ ਦੋਨਾਂ ਜੀਆਂ ਦੇ। ਬੰਦੇ ਵੱਲੋਂ। ਉਹਦਾ ਜੇ ਉਹ ਘਰ ਵਾਲਾ ਬੋਲਿਆ ਅਮਨ। ਹਾਂਜੀ, ਉਹਨੇ ਗਾਲੀ ਗਲੋਚ ਕੀਤੀ, ਕਹਿੰਦਾ
ਤੇ ਉਸ ਵਕਤ ਤੁਹਾਡੇ ਹਸਬੈਂਡ ਵੀ ਨਾਲ ਸੀਗੇ, ਹੈ ਨਾ? ਤੁਹਾਡੇ ਨਾਲ ਬੱਚੇ ਵੀ ਹੈ ਕੋਈ?
ਹਾਂਜੀ, ਮੇਰੇ ਦੋ ਬੱਚੇ ਆ।
ਹਸਬੈਂਡ ਕਿੱਥੇ ਜੌਬ ਕਰਦੇ ਹੈ?
ਇਹ ਇੱਥੇ ਹੀ ਆ, ਫਲੋਰ ਲੱਗੇ ਹੋਏ।
ਯਾਨੀ ਕਿ ਇਕੱਲੇ ਹੁੰਦੇ ਹੋ ਤੁਸੀਂ ਘਰੇ?
ਹਾਂਜੀ, ਮੈਂ ਇਕੱਲੀ ਹੁੰਨੀ ਇਸ ਟਾਈਮ ਘਰੇ। ਸਰ ਮੇਰੇ ਨਾਲ ਕੁਝ ਵੀ ਹੋ ਸਕਦਾ ਇੱਥੇ। ਮੇਰੇ ਅੰਦਰ ਉਧਰ ਵੀ ਮੇਰਾ ਲਾਂਘਾ, ਇੱਧਰ ਵੀ ਲਾਂਘਾ ਆ। ਇਹ ਜਦੋਂ ਮਰਜ਼ੀ ਆ ਕੇ ਮੇਰੇ ਨਾਲ ਜ਼ਬਰਦਸਤੀ ਵੀ ਕਰ ਸਕਦੇ ਆ। ਇਹਨਾਂ ਦਾ ਕੋਈ ਦੀਨ ਧਰਮ ਹੈ ਨਹੀਂ ਆ ਕਿ ਸਾਰੇ ਅੱਛੇ ਆ, ਬਹੁਤ ਗੰਦੇ ਆ ਇਹ, ਕਿ ਮੇਰੇ ਨਾਲ ਕੁਝ ਵੀ ਹੋ ਸਕਦਾ।
ਅੱਛਾ, ਉਹ ਕਿਸ ਡਿਪਾਰਟਮੈਂਟ 'ਚ ਜੌਬ ਕਰਦੇ ਹੈ?
ਉਹ ਕਾਰਪੋਰੇਸ਼ਨ 'ਚ ਕਰਦੇ ਆ।
ਕਾਰਪੋਰੇਸ਼ਨ 'ਚ ਨੇ ਹੈ।
ਹਾਂਜੀ, ਮਾਤਾ ਰਾਣੀ ਚੌਂਕ ਲੱਗਿਆ ਹੋਇਆ ਉਹਦਾ ਹਸਬੈਂਡ, ਟਰੱਕ ਚਲਾਉਂਦਾ, ਟਰੱਕ ਡਰਾਈਵਰ ਆ।
ਤੇ ਇੱਥੇ ਤੁਸੀਂ ਸੁਣਿਆ ਕਿ ਮਹਿਲਾ ਨੂੰ ਕਿੰਨੇ ਹੀ ਅਪਸ਼ਬਦ ਜਿਹੜੇ ਨੇ ਬੋਲੇ ਗਏ ਨੇ, ਹਾਲਾਂਕਿ ਇਹ ਸਾਰੀ ਚੀਜ਼ ਦੀ
ਕਿ ਉਹਨੇ ਮੇਰੇ ਪ੍ਰਾਈਵੇਟ ਪਾਰਟ ਤੇ ਲੱਤ ਮਾਰੀ ਆ ਅਮਨ ਸਿੰਘ ਨੇ।
ਤੁਹਾਡੇ ਨਾਲ ਹੱਥੋਂ ਪਾਈ ਵੀ ਹੋਈ ਹੈ।
ਹਾਂਜੀ, ਉਧਰ ਵਾਲੇ ਬੈਕ ਸਾਈਡ ਤੇ ਨਾ ਵਿਹੜੇ ਦੇ ਵਿੱਚ ਇੱਦਾਂ ਮੈਂ ਛਡਾਉਂਦੀ ਪਈ ਸੀ, ਉਹਨੇ ਮੈਂ ਤੇ ਮੇਰੇ ਛਡਾਉਣ ਦਾ ਇਹੀ ਮਤਲਬ ਕਿ ਚਲੋ ਇਹਨਾਂ ਨੂੰ ਦੋਨਾਂ ਨੂੰ ਛਡਾਵਾਂ, ਉਹਨੇ ਮੇਰੇ ਪ੍ਰਾਈਵੇਟ ਪਾਰਟ ਤੇ ਲੱਤ ਮਾਰੀ ਆ ਅਮਨ ਸਿੰਘ ਨੇ।
ਹਾਂ, ਤੇ ਤੁਸੀਂ ਇਹਦੀ ਫਿਰ ਸਾਰੀ ਕੰਪਲੇਂਟ ਕੀਤੀ ਪੁਲਿਸ?
ਹਾਂਜੀ, ਮੈਡੀਕਲ ਦਿੱਤਾ ਹੋਇਆ ਵਾ। ਹਾਂਜੀ, 8 ਨੰਬਰ ਥਾਣੇ 'ਚ।
ਕਿਹੜੇ ਥਾਣੇ 'ਚ ਦਿੱਤੀ ਹੈ ਕੰਪਲੇਂਟ?
ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ, ਕੋਈ ਰਿਸਪੌਂਸ ਨਹੀਂ ਆਇਆ।
ਤੇ ਪੁਲਿਸ ਕਮਿਸ਼ਨਰ ਸਾਹਿਬ ਤੱਕ ਕੀ ਤੁਸੀਂ ਅਪਰੋਚ ਕੀਤੀ ਸੀਗੀ?
ਉੱਥੇ ਜਾ ਕੇ ਆਇਆ, ਕਹਿੰਦੇ ਸ਼ਾਮ ਤੱਕ ਮੈਸੇਜ ਆਊਗਾ ਸੀਪੀ ਦਫ਼ਤਰ।
ਸੀਪੀ ਆਫਿਸ ਗਏ ਸੀ?
ਹਾਂਜੀ ਹਾਂਜੀ।
ਕੋਈ ਰਿਟਰਨ 'ਚ ਕੰਪਲੇਂਟ ਹੈ? ਤੇ ਰਿਟਰਨ ਦੇ ਵਿੱਚ ਕੰਪਲੇਂਟ ਦਿੱਤੀ ਗਈ ਹੈ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਪੜੋਸੀ ਵੀ ਖੜੇ ਨੇ, ਇਹਨਾਂ ਤੋਂ ਵੀ ਪੁੱਛ ਲੈਂਦੇ ਹਾਂ। ਤੁਹਾਡਾ ਘਰ ਕਿੱਥੇ ਕੁ ਹੈ ਜੀ?
ਸਾਡਾ ਘਰ ਉਹ ਉੱਪਰ ਹੈ ਤੇ।
ਅੱਛਾ, ਇਹ ਬਿਲਕੁਲ ਸਾਹਮਣੇ ਤੁਸੀਂ ਰਹਿੰਦੇ ਹੋ, ਹੈ?
ਹਾਂਜੀ।
ਤੇ ਜਦੋਂ ਇਹਨਾਂ ਨਾਲ ਹੱਥੋਂ ਪਾਈ ਹੋਈ ਹੈਗੀ ਹੈ ਤੇ ਕੀ ਗੱਲਬਾਤ ਕੀ ਹੋ ਗਈ ਸੀ? ਤੁਸੀਂ ਸੁਣਿਆ ਕੀ ਗੱਲ ਹੋਈ ਹੈ?
ਮੈਂ ਤਾਂ ਉਦੋਂ ਸਾਹਮਣੇ ਨਹੀਂ, ਮੈਂ ਬਾਅਦ ਵਿੱਚ ਮੈਨੂੰ ਪਤਾ ਲੱਗਾ।
ਤੇ ਇਹ ਜੋ ਗੱਲ ਕਹਿ ਰਹੇ ਨੇ ਉਹ ਕਿਸ ਤਰ੍ਹਾਂ ਹੈ?
ਹਾਂਜੀ। ਹਾਂਜੀ।
ਕੀ ਕਹਿ ਰਹੇ ਨੇ ਵੀ ਉੱਥੇ ਕੋਈ ਉਹਨਾਂ ਨੂੰ ਵਹੀਕਲ ਨਹੀਂ ਖੜੇ ਕਰਨ ਦਿੰਦਾ?
ਹਾਂਜੀ, ਹਾਂ ਕਹਿੰਦੇ।
ਤੁਸੀਂ ਕਦੀ ਲਗਾਇਆ ਵਹੀਕਲ ਉੱਧਰ ਪਾਸੇ?
ਨਹੀਂ, ਅਸੀਂ ਤਾਂ ਨਹੀਂ ਲਗਾਇਆ ਸਾਡਾ।
ਅਗਰ ਕੋਈ ਲਗਾਉਂਦਾ ਤਾਂ ਰੋਕਦੇ ਆ ਉਹ?
ਨਹੀਂ, ਮੈਂ ਤਾਂ ਉਹਨਾਂ ਨੂੰ ਜਾਣਦੀ ਵੀ ਨਹੀਂ ਇੰਨਾ ਹੈਗੀ ਇਹਨਾਂ ਨੂੰ।
ਤੇ ਜਿਹੜੀ ਲੜਾਈ ਹੋਈ ਹੈ ਉਹਦੇ ਬਾਰੇ ਕੀ ਕਹੋਗੇ ਤੁਸੀਂ?
ਗਲਤ ਹੱਥ
ਗਲਤ ਹੈ, ਲੜਾਈ ਤਾਂ ਨਹੀਂ ਕਰਨੀ ਚਾਹੀਦੀ, ਸੁਲ੍ਹਾ ਸਫਾਈ ਨਾਲ ਹੀ ਚਾਹੀਦਾ ਕਿ ਇੱਕ ਦੂਜੇ ਨਾਲ ਤਾਂ।
ਅੱਛਾ, ਜਿਹੜੇ ਸੀਸੀਟੀਵੀ ਦੇਖ ਰਹੇ ਆ ਉਹਦੇ ਵਿੱਚ ਆ ਗਮਲੇ ਸਿੱਟਦੇ ਹੋਏ ਨਜ਼ਰ ਆ ਰਹੇ, ਤੁਸੀਂ ਦੇਖਿਆ ਕਿੰਨਾਂ ਨੇ ਸਿੱਟੇ ਇਹ ਗਮਲੇ?
ਨਹੀਂ, ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਬਾਅਦ ਵਿੱਚ ਉਹ ਪਤਾ ਲੱਗਿਆ।
ਮੈਂ ਦੇਖਿਆ ਨਾ ਵੀਡੀਓ।
ਵੀਡੀਓ 'ਚ
ਉਹ ਸਾਰੀ ਵੀਡੀਓ ਦੇ ਵਿੱਚ ਦਿਖ ਰਿਹਾ ਹੈਗਾ।
ਹਾਂਜੀ ਹਾਂਜੀ ਬਸ।
ਅੱਛਾ, ਅਗਰ ਉਹ ਉਹਨਾਂ ਗਵਾਂਢੀਆਂ ਦੀ ਗੱਲ ਕਰੀਏ ਤਾਂ ਕੀ ਸਭ ਦੇ ਹੱਥ ਪੈਂਦੇ ਆ, ਸਭ ਨੂੰ ਇਹ ਪਰੇਸ਼ਾਨ ਕਰਦੇ?
ਉਹ ਅਫਸਰਾਂ ਦੀਆਂ ਧਮਕੀਆਂ ਦਿੰਦੀ ਕਿ ਮੈਂ ਸੀਪੀ ਨਾਲ ਲੱਗੀ ਹੋਈ, ਮੈਂ ਤੁਹਾਡੇ ਤੇ ਪਰਚੇ ਕਰਾਉਂਗੀ, ਮੈਂ ਤੁਹਾਡਾ ਕੁਆਟਰ ਖਾਲੀ ਕਰਾਉਂਗੀ। ਇਹ ਧਮਕੀਆਂ ਦੇ ਰਹੀ ਆ।
ਨਹੀਂ, ਉਹ ਕੀ ਕਾਰਨ ਹੈ? ਇਹ ਤੁਹਾਡਾ ਕੁਆਟਰ ਕੀਤਾ, ਇਹ ਤਾਂ ਤੁਹਾਨੂੰ ਅਲਾਟ ਹੋਇਆ ਹੋਊਗਾ ਨਾ,
ਹਾਂਜੀ, ਉਹ ਕਹਿੰਦੀ ਵੀ ਮੈਂ ਖਾਲੀ ਕਰਾਉਣਾ ਤੁਹਾਡਾ ਕੁਆਟਰ। ਮੈਂ ਸੀਪੀ, ਹਾਂਜੀ, ਮੈਂ ਸੀਪੀ ਨਾਲ ਲੱਗੀ, ਮੈਂ ਕੁਝ ਵੀ ਕਰ ਸਕਦੀ ਹਾਂ।
ਸਿਰਫ ਇੰਨੀ ਗੱਲ ਪਿੱਛੇ।
ਮੇਰੇ ਨਾਲ ਮੈਂ ਡਿਪਾਰਟਮੈਂਟ 'ਚ ਆ, ਮੈਂ ਕੁਝ ਵੀ ਕਰ ਸਕਦੀ ਤੁਹਾਡੇ ਨਾਲ।
ਤੇ ਤੁਸੀਂ ਕਿਸ ਜਗ੍ਹਾ ਰਹਿੰਦੇ ਹੋ ਜੀ?
ਅਸੀਂ ਪਿੱਛੇ ਰਹਿੰਦੇ ਹਾਂ।
ਅੱਛਾ, ਇਹ ਜਿਹੜੇ ਗਵਾਂਢੀਆਂ ਦੀ ਇਹ ਗੱਲ ਕਰ ਰਹੇ ਨੇ ਕਿ ਉੱਥੇ ਕੋਈ ਕਿਸੇ ਨੂੰ ਵਹੀਕਲ ਨਹੀਂ ਲਗਾਉਣ ਦਿੰਦੇ, ਕਿਆ ਇਹ ਸਹੀ ਹੈਗਾ?
ਹਾਂਜੀ, ਇਹ ਦੇਖੋ ਸਰਕਾਰੀ ਜਗ੍ਹਾ ਵਾ, ਸਰਕਾਰ 'ਚ ਬੈਠੇ ਰਹਿਣੀ ਸਰਕਾਰ ਦੀ ਹੈ। ਚਲੋ ਤੁਸੀਂ ਮਿਲ ਵੱਟ ਕੇ ਰਵੋਗੇ ਤੇ ਕੋਈ ਗੱਲ ਨਹੀਂ, ਤੁਸੀਂ ਵੀ ਛੱਡ ਦੇਣੀ, ਮਾਲਕ ਸਰਕਾਰ ਨੇ ਰਹਿ ਜਾਣਾ। ਅਸੀਂ ਤੇ ਇਹ ਕਹਿੰਦੇ ਲੜਾਈ ਕਰਨ ਦੀ ਤੇ ਕੋਈ ਲੋੜ ਨਹੀਂ ਬਸ।
ਨਹੀਂ, ਜਿਹੜੀ ਇੱਕ ਮਹਿਲਾ ਨੂੰ ਇੰਨੇ ਗੰਦੇ ਸ਼ਬਦ ਹੈ ਨਾ ਬੋਲਣੇ ਔਰ ਉਸ ਤੋਂ ਬਾਅਦ ਇੱਕ ਮਹਿਲਾ ਦੇ ਨਾਲ ਹੱਥੋਂ ਪਾਈ ਕਰਨੀ, ਇਹ ਕਿੰਨਾ ਕੁ ਜਾਇਜ਼ ਹੈ?
ਬਿਲਕੁਲ ਨਹੀਂ, ਇਹ ਹੋਣੀ ਨਹੀਂ ਚਾਹੀਦੀ ਇੱਦਾਂ।
ਤੁਸੀਂ ਕਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਸਮਝਾਉਣ ਦੀ?
ਚਲੋ ਸਾਈ ਤੇ ਉਹਨਾਂ ਨੂੰ ਕਹੀਦਾ ਨਾ ਤੁਸੀਂ ਲੜੋ ਨਾ ਇਹ ਲੜਨ, ਲੜਾਈ 'ਚ ਕੀ ਪਿਆ ਆ?
ਹੂੰ ਹੂੰ ਅੱਛਾ, ਕਹਿੰਦੇ ਵੀ ਉਹ ਗਾਲੀ ਗਲੋਚ ਵੀ ਕਰਦੇ ਆ ਇਹਨਾਂ ਨਾਲ।
ਕੁਛ ਨਹੀਂ ਪਿਆ ਆ। ਹਾਂ, ਇਹ ਜਦੋਂ ਫਿਰ ਆਪਸ 'ਚ ਬੋਲਦੇ ਤਾਂ ਫਿਰ ਇੱਕ ਦੂਜੇ ਦੀ ਗਾਲੀ ਗਲੋਚ ਤੇ ਹੁੰਦੀ ਹੋਈ ਆ।
ਤੇ ਗਾਲੀ ਗਲੋਚ ਹੁੰਦੀ ਹੈ ਉੱਥੇ, ਆਖਰ ਕਾਰਨ ਕੀ ਹੈ, ਕਿਉਂ ਨਹੀਂ ਉਹ ਲਗਾਉਣ ਦਿੰਦੇ ਹੈਗੇ ਆਪਣਾ ਕੋਈ ਵੀ ਵਹੀਕਲ?
ਇਹ ਤੇ ਇਹਨਾਂ ਨੂੰ ਪਤਾ ਹੋ।
ਉਹਨਾਂ ਕੋਲ ਪਾਰਕਿੰਗ ਹੈਗੀ ਹੈ ਵੈਸੇ?
ਉਹਨਾਂ ਕੋ ਹੈਗੀ, ਉਹਨਾਂ ਦੇ ਅੰਦਰ ਬਹੁਤ ਵੱਡਾ ਵਿਹੜਾ ਵਾ।
ਉਹਨਾਂ ਕੋਲ ਪਾਰਕਿੰਗ ਹੈਗੀ ਹੈ ਜੀ?
ਹਾਂਜੀ ਸਰ, ਹੈਗੀ ਆ।
ਕਿੰਨੀ ਕੁ ਪਾਰਕਿੰਗ ਹੈਗੀ ਹੈ? ਗੱਡੀ ਲੱਗ ਸਕਦੀ ਹੈ ਆਰਾਮ ਨਾਲ?
ਦੋ ਗੱਡੀਆਂ ਦੀ ਹੈਗੀ, ਦੋ ਗੱਡੀਆਂ ਆਰਾਮ ਨਾਲ ਲੱਗ ਜਾਂਦੀਆਂ।
ਦੋ ਗੱਡੀਆਂ ਆਰਾਮ ਨਾਲ ਲੱਗ ਜਾਂਦੀਆਂ ਨੇ।
ਹਾਂਜੀ, ਜਾਣ ਕੇ ਪਰੇਸ਼ਾਨ ਕਰਦੇ ਪਏ ਬਸ, ਹਰਾਸਮੈਂਟ ਕਰਦੇ।
ਅੱਛਾ, ਤੁਸੀਂ ਥੋੜਾ ਜਿਹਾ ਦਿਖਾਓਗੇ ਕਿੱਥੇ ਲੜਾਈ ਹੋਈ ਸੀ, ਕੀ ਹੋਇਆ ਸੀਗਾ ਉਸ ਵਕਤ? ਇਹ ਗਮਲੇ ਗੇਰੇ ਗਏ ਹੈ।
ਇਹ ਅਮਨ ਨੇ ਹੀ ਘੇਰੇ, ਉਹਦੀ ਵਾਈਫ ਨੇ।
ਅਮਨ ਉਸ ਬੰਦੇ ਦਾ ਨਾਮ ਹੈ,
ਵਾਈਫ, ਹਾਂਜੀ, ਲੇਡੀਜ਼ ਨੇ।
ਲੇਡੀ ਦਾ ਨਾਮ, ਤੇ ਉਹਦੇ ਹਸਬੰਡ ਦਾ ਕੀ ਨਾਮ ਹੈ?
ਹਾਂਜੀ, ਅਮਨਦੀਪ ਸਿੰਘ।
ਅੱਛਾ, ਦੋਨਾਂ ਦਾ ਨਾਮ ਹੀ ਅਮਨ ਹੈ।
ਹਾਂਜੀ, ਉਹ ਅਮਨਦੀਪ ਕੌਰ ਆ, ਇਹ ਅਮਨਦੀਪ ਸਿੰਘ ਆ।
ਤੇ ਅੱਛਾ, ਇੱਥੇ ਆ ਕੇ ਤੁਹਾਡੇ ਨਾਲ ਹੱਥੋਂ ਪਾਈ ਹੋਈ ਇਸੀ ਜਗ੍ਹਾ ਤੇ ਹੋਈ?
ਗੁੰਡਾਗਰਦੀ ਕੀਤੀ ਪੂਰੀ ਇੱਥੇ, ਗੁੰਡਾਗਰਦੀ ਕੀਤੀ ਉਹਨਾਂ ਨੇ। ਹਾਂਜੀ, ਕੋਈ ਨਹੀਂ ਆਇਆ।
ਤੇ ਮਹੱਲੇ ਵਾਲਾ ਨਹੀਂ ਕੋਈ ਆਇਆ ਛੁਡਾਉਣ? ਤੇ ਦਿਖਾਓਗੇ ਜਰਾ ਕਿੱਧਰ ਕੀ ਹੈਗਾ ਇੱਧਰ? ਇਹ ਦੇਖ ਸਕਦੇ ਹੋ ਕਿ ਇਹ ਗਮਲੇ ਜਿਹੜੇ ਨੇ ਇਹ ਤੋੜੇ ਗਏ ਨੇ। ਇੱਕ ਇਹ ਗਮਲਾ ਜਿਹੜਾ ਟੁੱਟਿਆ ਪਿਆ ਹੈਗਾ। ਇੱਥੇ ਆ ਕੇ ਅਮਨਦੀਪ ਕੌਰ ਮਹਿਲਾ ਦਾ ਜਿਹਦਾ ਨਾਮ ਦੱਸਿਆ ਜਾ ਰਿਹਾ ਹੈ, ਉਹਦੇ ਵੱਲੋਂ ਇੱਥੇ ਗਮਲੇ ਸਿੱਟੇ ਜਾਂਦੇ ਨੇ, ਜੋ ਸੀਸੀਟੀਵੀ ਫੁਟੇਜ 'ਚ ਦਿਖਾਈ ਦਿੰਦਾ ਹੈ। ਔਰ ਇਹ ਕੁਆਟਰ ਦੇ ਬਿਲਕੁਲ ਪਿਛਲੇ ਪਾਸੇ ਇਹਨਾਂ ਦੇ ਘਰ ਦਾ ਜਿਹੜਾ ਇੱਕ ਗੇਟ ਨਿਕਲਦਾ ਹੈਗਾ, ਇਹ ਦੂਸਰਾ ਗੇਟ ਹੈ ਔਰ ਇਸ ਗੇਟ ਦੇ ਅੰਦਰ ਇਹਨਾਂ ਦੀ ਪਾਰਕਿੰਗ ਮੌਜੂਦ ਹੈ। ਔਰ ਬਿਲਕੁਲ ਕੰਧ ਦੇ ਨਾਲ ਹੀ ਜਿਹੜੀ ਜਿਹਦੇ ਪਿੱਛੇ ਲੜਾਈ ਹੁੰਦੀ ਹੈ ਕਿ ਇਸ ਜਗ੍ਹਾ ਤੇ ਪਾਰਕਿੰਗ ਨਾ ਕੀਤੀ ਜਾਵੇ, ਇਹ ਉਹ ਜਗ੍ਹਾ ਹੈ। ਇਹ ਤੁਹਾਡਾ ਗੇਟ ਹੈ ਜੀ? ਇਹ ਤੁਹਾਡਾ ਗੇਟ ਹੈ?
ਹਾਂਜੀ, ਇਹ ਸਾਡੀ ਕੰਧ ਆ, ਸਾਡਾ ਗੇਟ ਆ। ਇੱਥੇ ਲਾਉਣ ਤੋਂ ਪ੍ਰੋਬਲਮ ਆ ਇਹਨਾਂ ਨੂੰ ਕਿ ਇੱਥੇ ਨਹੀਂ ਲਾਣੀ ਹੈਗੀ।
ਅੱਛਾ, ਯਾਨੀ ਕਿ ਇੱਧਰਲੇ ਪਾਸੇ ਗੱਡੀ ਨਹੀਂ ਲਗਾਣੀ।
ਹਾਂਜੀ, ਇੱਥੇ ਅਸੀਂ ਰੈਂਟ ਦਿੰਨੇ ਆ, ਇੱਥੇ ਵੀ ਅਸੀਂ ਲਾ ਸਕਦੇ ਹਾਂ, ਇੱਥੇ ਸਾਡੇ ਸਾਹਮਣਾ ਅਸੀਂ ਰੈਂਟ ਦਿੰਨੇ ਹਾਂ, ਅਸੀਂ ਇੱਥੇ ਲਾਉਂਗੇ। ਕਹਿੰਦੇ ਇੱਥੇ ਲਾਣੀ ਨਹੀਂ ਹੈਗੀ।
ਅੱਛਾ, ਉਧਰ ਕੀ ਦਿੱਕਤ ਆਂਦੀ ਹੈ ਗਲੀ ਦੇ ਵਿੱਚ, ਕੀ ਕੋਈ ਪ੍ਰੋਬਲਮ ਹੈ?
ਸਰ, ਉਧਰ ਪਾਣੀ ਖੜ ਜਾਂਦਾ, ਸਾਰੇ ਬੈਗ ਇੱਧਰ ਲੈ ਕੇ ਆਉਂਦੇ ਆ ਵੀ ਚਲੋ ਪਾਣੀ ਕਰਕੇ ਹੀ ਕਿਹਾ ਸੀ ਇਹਨਾਂ ਨੂੰ, ਤੇ ਇਹ ਬਸ ਇਹ ਸ਼ੁਰੂ ਹੋ ਗਏ ਵੀ ਇੱਥੇ ਲਾਣੀਆਂ ਨਹੀਂ।
ਤੇ ਇਹ ਦੇਖ ਸਕਦੇ ਹੋ, ਇਹ ਇਹਨਾਂ ਦੇ ਘਰ ਦਾ ਗੇਟ ਹੈਗਾ। ਇਹ ਤੁਸੀਂ ਕੱਢਿਆ ਹੋਇਆ ਜਾਂ
ਹਾਂਜੀ, ਇਹ ਸਾਡਾ, ਹਾਂਜੀ, ਸਰਕਾਰੀ।
ਮਤਲਬ ਏਦਾਂ ਹੀ ਸਰਕਾਰੀ?
ਸਰਕਾਰੀ, ਹਾਂਜੀ।
ਤੁਸੀਂ ਕੋਈ ਫੇਰ ਬਦਲ ਤਾਂ ਨਹੀਂ ਕੀਤਾ?
ਨਹੀਂ, ਬਿਲਕੁਲ ਵੀ ਨਹੀਂ।
ਤੇ ਇਹ ਦੇਖ ਸਕਦੇ ਹੋ ਜੀ, ਇੱਧਰ ਇਹਨਾਂ ਦਾ ਗੇਟ ਹੈ ਔਰ ਗੇਟ ਦੇ ਨਾਲ ਹੀ ਇਹਨਾਂ ਦੀ ਇਹ ਜਗ੍ਹਾ ਹੈ ਜਿੱਥੇ ਇਹ ਆਪਣੀ ਕਨਵੈਂਸ ਖੜੀ ਕਰ ਸਕਦੇ ਹੈ। ਔਰ ਦੂਜਾ ਪਾਸਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਇੱਧਰ ਵੀ ਕਾਫੀ ਜਗ੍ਹਾ ਹੈ ਜਿੱਥੇ ਗੱਡੀ ਖੜਾਈ ਜਾ ਸਕਦੀ ਹੈ ਔਰ ਅੰਦਰ ਪਾਰਕਿੰਗ ਲਈ ਵੀ ਕਾਫੀ ਜ਼ਿਆਦਾ ਸਪੇਸ ਹੈਗੀ ਹੈ। ਇਸ ਤਰ੍ਹਾਂ ਨਹੀਂ ਹੈ ਕਿ ਅੰਦਰ ਜਿਹੜੀ ਹੈ ਗੱਡੀਆਂ ਨਾ ਲਗਾਈਆਂ ਜਾ ਸਕਣ।
ਸੀਨੀਅਰ ਅਫਸਰਾਂ ਦੀ ਧਮਕੀ ਦਿੰਦੇ ਆ ਕਿ ਅਸੀਂ ਉਹਨਾਂ ਨਾਲ ਲੱਗੇ ਤੁਹਾਡੇ ਕੁਆਟਰ ਖਾਲੀ ਕਰਾਵਾਂਗੇ।
ਅੱਛਾ, ਇਹ ਚੀਜ਼ ਤੁਹਾਨੂੰ ਕੀ ਜਾਂਦੀ ਹੈ ਤੇ ਕਿਸ ਚੀਜ਼ ਦਾ ਡਰ ਹੈ ਤੁਹਾਨੂੰ?
ਹਾਂਜੀ, ਇਹ ਕਹੀ ਜਾਂਦੇ। ਸੈਨ ਹੋ ਰਿਹਾ ਕਿ ਵੀ ਇਹਨਾਂ ਦਾ ਕੁਆਟਰ ਖਾਲੀ ਕਰਾਉਣਾ ਸਾਰੇ ਕੁਆਟਰਾਂ ਵਾਲਿਆਂ ਕੋਲ।
ਤੁਹਾਡੇ ਤੋਂ ਹੀ ਕਿਉਂ ਦਿੱਕਤ ਹੈ ਇਹਨਾਂ ਨੂੰ?
ਇਹ ਸਰ ਹੁਣ ਇਹਨਾਂ ਨੂੰ ਪਤਾ ਹੋਊਗਾ, ਇਹ ਤੇ ਮੈਨੂੰ ਪਤਾ ਨਹੀਂ ਵੀ ਇਹਨਾਂ ਨੂੰ ਕਿਉਂ ਪਰੇਸ਼ਾਨੀ ਆ ਰਹੀ ਆ। ਵੀ ਇਹਨਾਂ ਨੂੰ ਪੁੱਛਿਆ ਜਾਵੇ ਕਿ ਅਸੀਂ ਆਪਣੇ ਸਰ ਗੇਟ ਲੱਗੇ ਖਿਲਾਰਾਂਗੇ, ਅਸੀਂ ਭਾਵੇਂ ਕਿਸੇ ਦੀ ਖਿਲਾਰੀਏ ਭਾਵੇਂ ਆਪਣੀ ਖਿਲਾਰੀਏ, ਇਹਨਾਂ ਤੋਂ ਕੋਈ ਪ੍ਰੋਬਲਮ ਨਹੀਂ ਹੋ ਸਕਦੀ। ਤੇ ਇਹਨਾਂ ਦੀ ਜਦ ਕਿ ਜਗ੍ਹਾ ਉੱਧਰ ਆ, ਅੰਦਰ ਦੇਖੋ ਦੋ ਗੱਡੀਆਂ ਦੀ ਪਾਰਕਿੰਗ ਆ, ਤੇ ਫਿਰ ਵੀ ਸਾਡੇ ਬੂਹੇ ਕਿਉਂ?
ਅੱਛਾ, ਤੁਹਾਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ, ਇੰਨੇ ਗਲਤ ਸ਼ਬਦ ਬੋਲੇ ਗਏ?
ਫਿਰ ਕੱਲ
ਇਹ ਤੁਸੀਂ ਕੰਪਲੇਂਟ 'ਚ ਲਿਖਾਇਆ ਸਰ?
ਹਾਂਜੀ, ਮੈਂ ਸਾਰਾ ਲਿਖਾਇਆ ਸਰ, ਸਾਰਾ ਕੁਝ ਲਿਖਾਇਆ ਹੋਇਆ ਸਰ ਅਮਨਦੀਪ ਸਿੰਘ ਵੱਲੋਂ।
ਇਹ ਇਦਾਂ ਹੀ ਗਾਲੀ ਗਲੋਚ ਕਰਦੇ ਸਰ?
ਹਾਂਜੀ ਹਾਂਜੀ ਸਰ, ਇੱਦਾਂ ਹੀ ਕਰਦੇ ਆ ਇਹ।
ਤੇ ਇੱਕ ਮਹਿਲਾ ਦੇ ਨਾਲ ਇੰਨੇ ਜਿਹੜੇ ਅਪਮਾਨਜਨਕ ਸ਼ਬਦ ਬੋਲਣੇ ਔਰ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਲੱਤ ਮਾਰਨਾ, ਅਸੀਂ ਤਾਂ ਇਹ ਸ਼ਬਦ ਵੀ ਨਹੀਂ ਬੋਲ ਸਕਦੇ ਕਿ ਜੋ ਇਹਨਾਂ ਨੇ ਬੋਲੇ ਹੈਗੇ ਆ, ਤੁਸੀਂ ਖੁਦ ਸੁਣ ਸਕਦੇ ਹੋ, ਅਸੀਂ ਇਹ ਸ਼ਬਦ ਖੁਦ ਰਿਪੀਟ ਨਹੀਂ ਕਰਨਾ ਚਾਹੁੰਦੇ। ਤੁਹਾਡੇ ਨਾਲ ਜਦੋਂ ਹੱਥੋਂ ਪਾਈ ਹੋਈ, ਕਿੱਥੇ ਕਿੱਥੇ ਤੁਹਾਡੇ ਸੱਟਾਂ ਮਾਰੀਆਂ ਗਈਆਂ?
ਸਰ ਮੇਰੀ ਕਮਰ।
ਕਿਸੇ ਬੰਦੇ ਵੱਲੋਂ?
ਹਾਂਜੀ, ਜਗ੍ਹਾ 'ਤੇ ਮਾਰੀ ਗਈ ਸਰ।
ਔਰ ਉਹਨਾਂ ਦੀ ਜਿਹੜੀ ਔਰ ਜਿਹੜੀ ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਹੈ, ਉਹਨਾਂ ਨੇ ਨਹੀਂ ਰੋਕਿਆ?
ਉਹਨਾਂ ਨੇ ਮੇਰੇ ਸ਼ੋਲਡਰ ਫੜੇ ਹੋਏ ਸੀ।
ਅੱਛਾ, ਦੋਨਾਂ ਨੇ ਮਿਲ
ਹਾਂਜੀ।
ਤੇ ਧੌਂਸ ਕਿੰਨੀ ਜ਼ਿਆਦਾ ਹੋ ਸਕਦੀ ਹੈ, ਤੁਸੀਂ ਇਹ ਦੇਖ ਸਕਦੇ ਹੋ। ਹਾਲਾਂਕਿ ਦੂਜੇ ਪੱਖ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕਿਉਂ ਇੱਕੋ ਹੀ ਮਹੱਲੇ ਦੇ ਜਿਸ ਪਰਿਵਾਰ ਦੇ ਨਾਲ ਹੀ ਆ, ਜਿਸ ਪੜੋਸੀ ਦੇ ਨਾਲ ਉਹਨਾਂ ਦਾ ਲੜਾਈ ਝਗੜਾ ਹੋਇਆ, ਉਸ ਘਰ ਦੇ ਬਾਹਰ ਮੌਜੂਦ ਆ, ਕਿਉਂਕਿ ਦੋਨੋਂ ਪੱਖ ਜਾਣਨੇ ਬੇਹੱਦ ਜ਼ਰੂਰੀ ਹੈ। ਇਸ ਕਰਕੇ ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਇਹਨਾਂ ਦਾ ਪੱਖ ਵੀ ਜਾਣਿਆ ਜਾ ਸਕੇ, ਇਹ ਕੀ ਕਹਿ ਰਹੇ ਨੇ ਔਰ ਕਿਉਂ ਇਹ ਝਗੜਾ ਹੋਇਆ, ਕੀ ਆਖਰ ਪਾਰਕਿੰਗ ਨੂੰ ਲੈ ਕੇ ਗੱਲਬਾਤ ਹੈ, ਉਹ ਜਾਣਨ ਦੀ ਅਸੀਂ ਕੋਸ਼ਿਸ਼ ਜ਼ਰੂਰ ਕੀਤੀ ਹੈ ਇਹਨਾਂ ਨਾਲ ਔਰ ਬੁਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਅਗਰ ਇਹ ਆਪਣਾ ਪੱਖ ਰੱਖਣਾ ਚਾਹਣ ਤਾਂ ਬਿਲਕੁਲ ਰੱਖ ਸਕਦੇ ਹੈ, ਦੱਸ ਸਕਦੇ ਹੈ ਕਿ ਆਖਰ ਝਗੜੇ ਦਾ ਕਾਰਨ ਕੀ ਹੈ। ਲੇਕਿਨ ਦੋ ਤਿੰਨ ਵਾਰ ਅਸੀਂ ਸੁਨੇਹਾ ਜਿਹੜਾ ਅੰਦਰ ਭੇਜ ਚੁੱਕੇ ਹਾਂ, ਉਹਨਾਂ ਵੱਲੋਂ ਮੀਡੀਆ ਦੇ ਵਿੱਚ ਕੋਈ ਵੀ ਪੱਖ ਰੱਖਣ ਤੋਂ ਇਨਕਾਰ ਕਰ ਦਿੱਤਾ ਗਿਆ ਹੈਗਾ। ਅਗਰ ਡਿਪਾਰਟਮੈਂਟ ਜਿਹੜਾ ਹੈ, ਗੱਲ ਕਰਦਾ, ਤੁਹਾਡੀ ਬਿਆਨ ਦਰਜ ਕਰਦਾ, ਤਾਂ ਤੁਹਾਡੀ ਕੀ ਮੰਗ ਰਹੇਗੀ?
ਮੈਂ ਸਰ ਇਹੀ ਕਹੂੰਗੀ ਕਿ ਕਾਰਵਾਈ ਬਣਦੀ ਜੋ ਵੀ ਹੈਗੀ ਕੀਤੀ ਜਾਵੇ।
ਤੁਹਾਨੂੰ ਕੋਈ ਹੁਣ ਡਰ ਹੈਗਾ ਜਾਂ ਕਿਸ ਤਰ੍ਹਾਂ ਕੀ ਹੈ?
ਸਾਡੀ ਜਾਨ ਨੂੰ ਡਰ ਆ ਕਿ ਕਦੋਂ ਵੀ ਇਹ ਬੰਦੇ ਲੈ ਕੇ ਇਕੱਠੇ ਕਰਕੇ ਸਾਡੇ ਪਵਾ ਸਕਦੇ ਆ, ਵੀ ਮੈਂ ਘਰੇ ਇਕੱਲੀ ਹੁੰਨੀ ਆ, ਵੀ ਮੈਨੂੰ ਯਕੀਨ ਨਹੀਂ ਹੈਗਾ ਇਹੋ ਜਿਹੇ ਬੰਦਿਆਂ ਤੇ ਵੀ ਬਖਸ਼ ਦੇਣਗੇ।
ਤੇ ਇਹਨਾਂ ਵੱਲੋਂ
ਤੇ ਮੇਰੇ ਬੱਚੇ ਆ ਤੇ ਮੈਨੂੰ ਇਹਨਾਂ ਤੋਂ ਜਾਨਲੇਵਾ ਖਤਰਾ ਹੈਗਾ।
ਤੇ ਇਹਨਾਂ ਵੱਲੋਂ ਡਿਵੀਜ਼ਨ ਨੰਬਰ 8 ਦੇ ਵਿੱਚ ਮਾਮਲਾ ਦਰਜ ਕਰਵਾਇਆ ਗਿਆ, ਕੰਪਲੇਂਟ ਦਿੱਤੀ ਗਈ ਹੈਗੀ ਹੈ ਔਰ ਖੁਦ ਪੁਲਿਸ ਕਮਿਸ਼ਨਰ Ludhiana ਨੂੰ ਵੀ ਰਿਟਨ ਦੇ ਵਿੱਚ ਕੰਪਲੇਂਟ ਦਿੱਤੀ ਗਈ ਹੈ। ਦੇਖਣਾ ਹੋਏਗਾ ਕਿ ਆਖਰ ਕੀ ਕਾਰਵਾਈ ਹੁੰਦੀ ਹੈਗੀ ਹੈ ਔਰ ਇਸ ਸਾਰੇ ਮੁੱਦੇ ਨੂੰ ਲੈ ਕੇ ਡਿਵੀਜ਼ਨ ਨੰਬਰ 8 ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਔਰ ਜਾਣਾਂਗੇ ਦੂਜਾ ਪੱਖ ਕੀ ਕਹਿੰਦਾ ਔਰ ਪੁਲਿਸ ਇਸ ਮਾਮਲੇ ਤੇ ਕੀ ਕਾਰਵਾਈ ਕਰ ਰਹੀ ਹੈ। ਹੈਲੋ, ਨਮਸਕਾਰ ਸਰ, ਕਮਲ ਕਪੂਰ ਬੋਲ ਰਿਹਾ ਜੀ Ludhiana Live ਤੋਂ।
ਹਾਂਜੀ ਸਰ ਜੀ, ਹਾਂਜੀ ਵੀਰ ਜੀ।
ਹਾਂਜੀ, ਇੱਕ ਨਾ ਤੁਹਾਨੂੰ ਕੰਪਲੇਂਟ ਦਿੱਤੀ ਹੋਣੀ ਹੈ ਡਿਵੀਜ਼ਨ ਨੰਬਰ 5 ਦੇ ਪਿੱਛੇ ਪੁਲਿਸ ਕੁਆਟਰ ਹੈਗੇ ਆ ਆਰਸੀ ਦੇ ਨਾਮ ਤੇ ਗੁਆਂਢੀਆਂ ਦੇ ਨਾਲ ਲੜਾਈ ਝਗੜੇ ਦੀ।
ਉਹ ਮੈਂ ਅਸਲ ਵਿੱਚ ਤਾਂ ਸਾਡਾ ਮੁੰਡਾ ਹੌਲਦਾਰ ਆ ਜੀ, ਉਹ ਰਾਤ ਆਸ਼ੀਸ਼ ਹੌਲਦਾਰ ਆ, ਉਹ ਅਸਲ ਵਿੱਚ ਤਾਂ ਉਹਦੇ ਕੋਲ ਸੀ ਕੰਪਲੇਂਟ ਇਹ।
ਜੀ।
ਮੈਂ ਤਾਂ ਅੱਜ ਮੌਕਾ ਚਲੋ ਦੇਖਣ ਗਿਆ ਸੀਗਾ। ਹਾਂਜੀ, ਹੁਕਮ ਕਰੋ ਤੁਸੀਂ, ਕੋਈ ਗੱਲ ਨਹੀਂ।
ਜੀ, ਉਹਦੇ ਵਿੱਚ ਕੀ ਸਰ ਕਾਰਵਾਈ ਕੀਤੀ ਹੈਗੀ ਹੈ ਤੇ ਕੀ ਉਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਹੈ?
ਨਹੀਂ, ਕਾਰਵਾਈ ਨਹੀਂ ਜੀ, ਕੰਪਲੇਂਟ ਦੋਹਾਂ ਤਰ੍ਹਾਂ ਵੱਲੋਂ ਹੀ ਆ ਜੀ। ਉਹ ਕਹਿੰਦਾ ਜੀ ਮੈਨੂੰ ਉਹਨੇ ਕੁੱਟਿਆ, ਉਹ ਕਹਿੰਦਾ ਮੈਨੂੰ ਉਹਨੇ ਕੁੱਟਿਆ। ਦੋਨਾਂ ਕੰਪਲੇਂਟ ਦੀ ਕੰਪਲੇਂਟ ਆਈ ਹੋਈ ਆ, ਦੋਨਾਂ ਦਾ ਮੈਡੀਕਲ ਆਇਆ ਹੋਇਆ।
ਅੱਛਾ ਜੀ।
ਸਾਡੇ ਮੁੱਖ ਅਧਿਕਾਰੀ ਜੀ ਨੂੰ ਅਸੀਂ ਤਾਂ ਪੁੱਛਿਆ ਸੀ, ਉਹ ਕਹਿੰਦੇ ਕੱਲ੍ਹ ਦਾ ਟਾਈਮ ਤੋਂ ਪਹਿਲਾਂ ਇੱਕ ਵਾਰ ਦੋਹਾਂ ਪਾਰਟੀਆਂ ਨੂੰ ਬਿਠਾਵਾਂਗੇ, ਇੱਥੇ ਇਕੱਠੇ ਕਰਾਂਗੇ, ਫਿਰ ਉਹਨਾਂ ਦੇ ਦੋ ਦੋ ਦਲੀਲਾਂ ਸੁਣ ਲਾਂਗੇ, ਜੇ ਜੀ ਬਣਦੀ ਹੋਊ ਕਾਰਵਾਈ ਕਰ ਦਾਂਗੇ।
ਜੀ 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 ਜੀ, ਯਾਨੀ ਕਿ ਕੰਪਲੇਂਟ ਦੋਨੋਂ ਧਿਰਾਂ ਨੇ ਦਿੱਤੀ ਹੈਗੀ ਹੈ?
ਦੋਨਾਂ ਤਰ੍ਹਾਂ ਦੀ ਮੈਡੀਕਲ ਨੇ।
ਔਰ ਦੋਨੋਂ ਧਿਰਾਂ ਦੀ ਮੈਡੀਕਲ ਹੈ ਔਰ ਜਿਹੜਾ ਸੀਸੀਟੀਵੀ ਫੁਟੇजेस ਵੀ ਕੁਝ ਸਾਹਮਣੇ ਆਈਆਂ ਨੇ, ਉਹ ਵੀ ਪੁਲਿਸ?
ਨਹੀਂ, ਅਜੇ ਕੋਈ ਨਹੀਂ ਆਈ ਜੀ।
ਅੱਛਾ, ਇਹਨਾਂ ਕੋਲ ਹੈ ਨਾ ਵੀ ਉਹ ਘਰੇ ਆ ਕੇ ਗਮਲੇ ਗਮਲੇ ਸਿੱਟ ਰਹੇ।
ਨਹੀਂ, ਉਹ ਸਾਹਮਣੇ ਬਿਲਕੁਲ ਆਹਮੋ ਸਾਹਮਣੇ ਤਾਂ ਹੈਗੇ ਸੀਗੇ ਜੀ, ਰਹਿੰਦੇ ਮੁਲਾਜ਼ਮ ਭਾਈਚਾਰਾ ਇਹ।
ਹਾਂ, ਮੁਲਾਜ਼ਮ ਭਾਈਚਾਰਾ।
ਮੋਟਰਸਾਈਕਲ ਖੜਾ ਕਰਨ ਪਿੱਛੇ ਲੜ ਪਏ ਬਸ।
ਜੀ ਜੀ ਜੀ, ਤੇ ਹੁਣ ਕੀ ਕਾਰਵਾਈ ਸਰ ਅੱਗੇ ਹੋ ਰਹੀ ਹੈਗੀ ਹੈ ਜਾਂ ਕਿੱਦਾਂ?
ਮੈਂ ਬੇਨਤੀ ਕਰਤੀ ਤੁਹਾਨੂੰ ਜੀ, ਬੇਨਤੀ ਕਰਤੀ ਦੋਹਾਂ ਪਾਰਟੀਆਂ ਨੂੰ ਕੱਲ੍ਹ ਦਾ ਟਾਈਮ ਦੇ ਕੇ ਮੁੱਖ ਅਧਿਕਾਰੀ ਦੇ ਮੱਥੇ ਲਾਏ ਜਾਣਗੇ, ਦੋਹਾਂ ਦੀਆਂ ਦਲੀਲਾਂ ਸੁਣੀਆਂ ਜਾਣਗੀਆਂ।
ਜੀ।
ਉਸ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਜੀ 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 ਸਰ, ਸ਼ੁਕਰੀਆ ਜੀ Ludhiana Live ਲਈ ਗੱਲਬਾਤ ਕਰਨ ਲਈ, ਧੰਨਵਾਦ।
I love.
Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.